ਇੱਕ ਸਮੇਂ ਦੀ ਗੱਲ ਹੈ, ਇੱਕ ਬਹੁਤ ਹੀ ਪ੍ਰਤਾਪੀ ਰਾਜਾ ਹੋਇਆ ਕਰਦਾ ਸੀ। ਉਸ ਪ੍ਰਤਾਪੀ ਰਾਜੇ ਦੇ ਤਿੰਨ ਪੁੱਤਰ ਸਨ। ਉਹਨਾਂ ਨੂੰ ਯੋਗ ਬਣਾਉਣ ਲਈ ਰਾਜੇ ਨੇ ਉਹਨਾਂ ਦੀ ਪੜ੍ਹਾਈ ਦੀ ਸਰਵ ਸ਼੍ਰੇਸ਼ਠ ਵਿਵਸਥਾ ਕੀਤੀ। ਹੁਣ ਉਹ ਰਾਜਾ ਸੀ, ਇਸ ਲਈ ਉਸਨੇ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਕਮੀ ਨਹੀਂ ਛੱਡੀ, ਕੋਈ ਵੀ ਕਸਰ ਬਾਕੀ ਨਹੀਂ ਸੀ। ਰਾਜੇ ਨੇ ਆਪਣੇ ਬੱਚਿਆਂ ਨੂੰ ਹਰ ਵਿਧੀ ਵਿੱਚ ਬਿਹਤਰ ਬਣਾਇਆ। ਰਾਜਾ ਚਾਹੁੰਦਾ ਸੀ ਕਿ ਉਸਦੇ ਪੁੱਤਰ ਉਸਦੇ ਸਾਮਰਾਜ ਦੀ ਡੋਰੀ ਸੰਭਾਲਣ, ਕਿਉਂਕਿ ਉਹ ਰਾਜਾ ਹੁਣ ਬੁੱਢਾ ਹੋਣ ਲੱਗਿਆ ਸੀ। ਉਸ ਨੂੰ ਆਪਣੇ ਰਾਜ ਦੀ ਚਿੰਤਾ ਸਤਾਉਣ ਲੱਗੀ ਸੀ। ਜਦੋਂ ਰਾਜਾ ਬੁੱਢਾ ਹੋ ਗਿਆ ਤਾਂ ਉਸਨੇ ਆਪਣੇ ਤਿੰਨਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ। ਉਸਨੇ ਕਿਹਾ, ਪੁੱਤਰੋ, ਸਾਡੇ ਰਾਜ ਵਿੱਚ ਨਾਸਪਾਤੀ ਦਾ ਇੱਕ ਵੀ ਪੇੜ ਨਹੀਂ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਰੇ ਇਸ ਰੁੱਖ ਦੀ ਖੋਜ ਲਈ ਜਾਓ ਅਤੇ ਵਾਪਸ ਆ ਕੇ ਮੈਨੂੰ ਇਹ ਦੱਸੋ ਕਿ ਨਾਸਪਾਤੀ ਦਾ ਰੁੱਖ ਕਿਵੇਂ ਦਾ ਦਿਖਦਾ ਹੈ। ਲੇਕਿਨ ਰਾਜੇ ਨੇ ਇੱਕ ਸ਼ਰਤ ਵੀ ਰੱਖੀ ਕਿ ਉਸਦੇ ਤਿੰਨੋਂ ਪੁੱਤਰ ਚਾਰ ਚਾਰ ਮਹੀਨੇ ਦੇ ਅੰਤਰਾਲ ਵਿੱਚ ਜਾਣਗੇ। ਇਸ ਤੋਂ ਬਾਅਦ ਤਿੰਨੋਂ ਆ ਕੇ ਇੱਕ ਸਾਰ ਪ੍ਰਸ਼ਨ ਦਾ ਉੱਤਰ ਦੇਣਗੇ। ਤਿੰਨੋਂ ਬੱਚਿਆਂ ਨੇ ਇਸ ਗੱਲ ਨੂੰ ਸਵੀਕਾਰ ਕੀਤਾ। ਰਾਜੇ ਦਾ ਵੱਡਾ ਪੁੱਤਰ ਸਭ ਤੋਂ ਪਹਿਲਾਂ ਗਿਆ, ਉਸ ਤੋਂ ਬਾਅਦ ਵਿਚਕਾਰ ਵਾਲਾ ਅਤੇ ਅਖੀਰ ਵਿੱਚ ਸਭ ਤੋਂ ਛੋਟਾ ਗਿਆ। ਸਾਰੇ ਆਪਣੀ ਆਪਣੀ ਖੋਜ ਕਰਕੇ ਪਿਤਾ ਦੇ ਕੋਲ ਵਾਪਸ ਆਏ। ਰਾਜੇ ਨੇ ਸਾਰਿਆਂ ਤੋਂ ਵਾਰੀ-ਵਾਰੀ ਪੁੱਛਿਆ ਕਿ ਦੱਸੋ, ਨਾਸਪਾਤੀ ਦਾ ਰੁੱਖ ਕਿਵੇਂ ਦਾ ਦਿਖਦਾ ਹੈ? ਸਭ ਤੋਂ ਪਹਿਲਾਂ ਵੱਡੇ ਨੇ ਕਿਹਾ ਕਿ ਪੇੜ ਬਹੁਤ ਅਜੀਬ ਹੈ, ਇਸ ਵਿੱਚ ਨਾ ਕੋਈ ਪੱਤਾ ਨਾ ਕੋਈ ਫਲ, ਉਹ ਪੂਰੀ ਤਰ੍ਹਾਂ ਸੁੱਕਾ ਹੈ। ਇਹ ਸੁਣ ਕੇ ਨਾਲ ਹੀ ਵਿਚਕਾਰ ਵਾਲੇ ਨੇ ਜਵਾਬ ਦਿੱਤਾ ਕਿ ਇਹ ਰੁੱਖ ਤਾਂ ਬਹੁਤ ਹਰਾ ਭਰਾ ਹੁੰਦਾ ਹੈ, ਪਰ ਉਸ ਤੋਂ ਉੱਪਰ ਫਲ ਨਹੀਂ ਲੱਗਦੇ, ਬਸ ਇਹੀ ਇੱਕ ਵੱਡੀ ਕਮੀ ਹੈ। ਇਹ ਸਭ ਸੁਣ ਕੇ ਨਾਲ ਹੀ ਛੋਟੇ ਪੁੱਤਰ ਨੇ ਕਿਹਾ ਕਿ ਲੱਗਦਾ ਹੈ ਮੇਰੇ ਦੋਨੋਂ ਵੱਡੇ ਭਰਾ ਕਿਸੇ ਹੋਰ ਹੀ ਰੁੱਖ ਨੂੰ ਦੇਖ ਕੇ ਆ ਗਏ ਹਨ, ਕਿਉਂਕਿ ਨਾਸਪਾਤੀ ਦਾ ਰੁੱਖ ਤਾਂ ਹਰਾ ਭਰਾ ਫਲਾਂ ਨਾਲ ਲੱਦਿਆ ਹੁੰਦਾ ਹੈ, ਮੈਂ ਖੁਦ ਉਸ ਨੂੰ ਦੇਖਿਆ ਹੈ। ਤਿੰਨੋਂ ਪੁੱਤਰ ਆਪਣੀ ਆਪਣੀ ਗੱਲ ਤੇ ਅੜ ਗਏ। ਇਹ ਦੇਖ ਉਹਨਾਂ ਦੇ ਪਿਤਾ ਹੱਸਣ ਲੱਗੇ ਅਤੇ ਥੋੜ੍ਹੀ ਦੇਰ ਬਾਅਦ ਕਿਹਾ ਕਿ ਜੋ ਤੁਸੀਂ ਦੇਖਿਆ ਹੈ ਉਸ ਨੂੰ ਹੀ ਨਾ ਮੰਨੋ, ਵਾਸਤਵ ਵਿੱਚ ਉਹੀ ਸੱਚ ਹੈ। ਤੁਸੀਂ ਤਿੰਨੋਂ ਨਾਸਪਾਤੀ ਦੇ ਰੁੱਖ ਨੂੰ ਦੇਖ ਕੇ ਆਏ ਹੋ। ਜੋ ਤੁਸੀਂ ਦੱਸਿਆ ਹੈ ਉਹ ਉਸ ਹੀ ਪੇੜ ਦੇ ਬਾਰੇ ਹੈ, ਲੇਕਿਨ ਤੁਸੀਂ ਉਸ ਨੂੰ ਅਲੱਗ-ਅਲੱਗ ਮੌਸਮ ਵਿੱਚ ਦੇਖਿਆ ਹੈ। ਰਾਜੇ ਦੀ ਗੱਲ ਸੁਣ ਕੇ ਤਿੰਨੋਂ ਪੁੱਤਰ ਇੱਕ ਦੂਜੇ ਨੂੰ ਦੇਖਣ ਲੱਗੇ। ਰਾਜਾ ਅੱਗੇ ਕਹਿਣ ਲੱਗਾ ਕਿ ਪੁੱਤਰੋ, ਤੁਹਾਨੂੰ ਅਲੱਗ-ਅਲੱਗ ਮੌਸਮ ਵਿੱਚ ਭੇਜਿਆ ਸੀ। ਇਸ ਤਰ੍ਹਾਂ ਮੈਂ ਤੁਹਾਨੂੰ ਜੀਵਨ ਦੀ ਇੱਕ ਗਹਿਰੀ ਸਿੱਖ ਦੇਣ ਲਈ ਕੀਤਾ ਸੀ। ਇਹ ਸਿੱਖ ਤਿੰਨ ਰਹੱਸਮਈ ਗੱਲਾਂ ਹਨ ਜੋ ਇਸ ਤੋਂ ਪਹਿਲਾਂ ਤੁਸੀਂ ਅੱਜ ਤੱਕ ਨਾ ਕਿਤੇ ਸੁਣੀਆਂ ਹੋਣਗੀਆਂ ਅਤੇ ਨਾ ਹੀ ਕਿਸੇ ਤੋਂ ਸਿੱਖੀਆਂ ਹੋਣਗੀਆਂ। ਉਹ ਗੱਲਾਂ ਅੱਜ ਮੈਂ ਤੁਹਾਨੂੰ ਦੱਸਣ ਵਾਲਾ ਹਾਂ। ਪਹਿਲੀ ਰਹੱਸਮਈ ਗੱਲ ਇਹ ਹੈ ਕਿ ਕਿਸੇ ਵੀ ਚੀਜ਼ ਨੂੰ ਇੱਕ ਵਾਰੀ ਦੇਖ ਜਾਂ ਜਾਂਚ ਕੇ ਉਸ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ।
ਕਿਸੇ ਵੀ ਵਿਅਕਤੀ ਜਾਂ ਵਸਤੂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਲਈ ਉਸ ਦਾ ਧਿਆਨ ਲੰਬੇ ਸਮੇਂ ਤੱਕ ਰੱਖਣਾ ਪੈਂਦਾ ਹੈ। ਕਿਸੇ ਇਨਸਾਨ ਦੇ ਬਾਰੇ ਰਾਏ ਬਹੁਤ ਜਲਦੀ ਨਹੀਂ ਬਣਾਉਣੀ ਚਾਹੀਦੀ। ਅੱਜ ਕੱਲ੍ਹ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਇਹੀ ਤਾਂ ਹੋ ਰਿਹਾ ਹੈ। ਅਸੀਂ ਬਹੁਤ ਛੇਤੀ ਹੀ ਕਿਸੇ ਤੇ ਵੀ ਭਰੋਸਾ ਕਰ ਲੈਂਦੇ ਹਾਂ ਬਿਨਾਂ ਜਾਂਚ ਪੜਤਾਲ ਦੇ ਕਿ ਉਹ ਇਨਸਾਨ ਕਿਸ ਤਰ੍ਹਾਂ ਦਾ ਹੈ। ਅਸੀਂ ਉਸ ਦੇ ਨਾਲ ਰਿਸ਼ਤਾ ਬਣਾ ਲੈਂਦੇ ਹਾਂ। ਥੋੜ੍ਹੇ ਹੀ ਸਮੇਂ ਵਿੱਚ ਸਾਡਾ ਉਸ ਨਾਲ ਲਗਾਵ ਹੋ ਜਾਂਦਾ ਹੈ, ਇੱਥੋਂ ਤੱਕ ਕਿ ਅਸੀਂ ਉਸ ਨੂੰ ਆਪਣਾ ਸਾਰਾ ਕੁਝ ਮੰਨਣ ਲੱਗ ਜਾਂਦੇ ਹਾਂ। ਥੋੜ੍ਹੇ ਸਮੇਂ ਬਾਅਦ ਹੁੰਦਾ ਕੀ ਹੈ ਕਿ ਰਿਸ਼ਤਿਆਂ ਵਿੱਚ ਖਟਾਸ ਆਉਣ ਲੱਗ ਜਾਂਦੀ ਹੈ, ਸੱਚਾਈ ਉੱਭਰ ਕੇ ਸਾਹਮਣੇ ਆਉਣ ਲੱਗਦੀ ਹੈ ਅਤੇ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹ ਇੱਕ ਧੋਖੇ ਦੀ ਤਰ੍ਹਾਂ ਜਾਪਦਾ ਹੈ ਕਿ ਸਾਡੇ ਨਾਲ ਧੋਖਾ ਹੋਇਆ ਹੈ ਅਤੇ ਫਿਰ ਕੁਝ ਸਮੇਂ ਬਾਅਦ ਉਹ ਰਿਸ਼ਤਾ ਟੁੱਟ ਜਾਂਦਾ ਹੈ। ਰਿਸ਼ਤਾ ਟੁੱਟਣਾ ਤਾਂ ਤੈਅ ਹੈ, ਕਿਉਂਕਿ ਰਿਸ਼ਤਿਆਂ ਦੀ ਡੋਰ ਤਾਂ ਵਿਸ਼ਵਾਸ ਤੇ ਟਿਕੀ ਹੁੰਦੀ ਹੈ, ਇੱਕ ਸੱਚੇ ਭਰੋਸੇ ਤੇ ਟਿਕੀ ਹੁੰਦੀ ਹੈ, ਪਿਆਰ ਤੇ ਟਿਕੀ ਹੁੰਦੀ ਹੈ ਅਤੇ ਜਿੱਥੇ ਇਹ ਨਹੀਂ ਹੁੰਦਾ ਉੱਥੇ ਰਿਸ਼ਤਿਆਂ ਦਾ ਟੁੱਟਣਾ ਤੈਅ ਮੰਨਿਆ ਜਾਂਦਾ ਹੈ। ਇਸ ਲਈ ਪੁੱਤਰੋ, ਬਿਨਾਂ ਕੋਈ ਜਾਂਚ ਪੜਤਾਲ ਕੀਤੇ ਕਿਸੇ ਵੀ ਚੀਜ਼ ਜਾਂ ਇਨਸਾਨ ਬਾਰੇ ਕੋਈ ਰਾਏ ਨਾ ਬਣਾਓ। ਰਾਜੇ ਨੇ ਜੋ ਦੂਸਰੀ ਸਿੱਖ ਆਪਣੇ ਬੱਚਿਆਂ ਨੂੰ ਦੱਸੀ, ਉਹ ਇਹ ਹੈ ਕਿ ਹਰ ਮੌਸਮ ਹਮੇਸ਼ਾ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ। ਨਾਸ਼ਪਾਤੀ ਦੇ ਰੁੱਖ ਤੇ ਜਦੋਂ ਵੀ ਮੌਸਮ ਦਾ ਪ੍ਰਭਾਵ ਪੈਂਦਾ ਹੈ ਤਾਂ ਕਦੇ ਉਹ ਸੁੱਕਿਆ ਤਾਂ ਕਦੇ ਉਹ ਹਰਾ ਭਰਾ ਹੋ ਜਾਂਦਾ ਹੈ। ਇੱਦਾਂ ਹੀ ਜੀਵਨ ਵਿੱਚ ਸੁੱਖ ਦੁੱਖ, ਸਫਲਤਾ ਅਸਫਲਤਾ ਦਾ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਇੱਦਾਂ ਹੀ ਸਾਨੂੰ ਵੀ ਹਿੰਮਤ ਬਣਾ ਕੇ ਰੱਖਣੀ ਪੈਂਦੀ ਹੈ। ਮੌਸਮ ਦੀ ਤਰ੍ਹਾਂ ਬੁਰਾ ਸਮਾਂ ਵੀ ਗੁਜ਼ਰ ਜਾਂਦਾ ਹੈ। ਭਾਵ ਜ਼ਰੂਰੀ ਇਹ ਵੀ ਨਹੀਂ ਹੈ ਕਿ ਅਸੀਂ ਹਮੇਸ਼ਾ ਖੁਸ਼ ਹੀ ਰਹੀਏ, ਸਾਡੇ ਨਾਲ ਹਮੇਸ਼ਾ ਵਧੀਆ ਹੀ ਹੋ ਰਿਹਾ ਹੋਵੇ। ਕਦੇ-ਕਦੇ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵਧੀਆ ਪਲ ਆਉਂਦੇ ਹਨ, ਕਦੇ-ਕਦੇ ਬੁਰੇ ਪਲ ਵੀ, ਲੇਕਿਨ ਉਹਨਾਂ ਦਾ ਇੱਕ ਸਮਾਂ ਹੁੰਦਾ ਹੈ। ਇੱਕ ਸਮੇਂ ਤੋਂ ਬਾਅਦ ਹਰ ਚੀਜ਼ ਦੂਰ ਹੋ ਜਾਂਦੀ ਹੈ। ਔਖੇ ਤੋਂ ਔਖਾ ਦੁੱਖ ਵੀ ਦੂਰ ਹੋ ਜਾਂਦਾ ਹੈ। ਇਸ ਗੱਲ ਨੂੰ ਸਮਝ ਕੇ ਸਾਨੂੰ ਖੁਦ ਨੂੰ ਤਸੱਲੀ ਦੇਣੀ ਚਾਹੀਦੀ ਹੈ ਕਿ ਇੱਕ ਦਿਨ ਸਾਡੀ ਜ਼ਿੰਦਗੀ ਤੋਂ ਵੀ ਦੁੱਖ ਦੂਰ ਹੋ ਜਾਣਗੇ। ਕਿਉਂਕਿ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਪਰੇਸ਼ਾਨ ਨਾ ਹੋਵੋ, ਇਸ ਗੱਲ ਦਾ ਕੋਈ ਮਤਲਬ ਨਹੀਂ ਹੈ। ਤੁਸੀਂ ਉਦੋਂ ਤੱਕ ਪਰੇਸ਼ਾਨ ਰਹੋਗੇ ਜਦੋਂ ਤੱਕ ਤੁਸੀਂ ਖੁਦ ਨੂੰ ਇਹ ਨਹੀਂ ਸਮਝਾ ਲੈਂਦੇ ਕਿ ਮੇਰਾ ਇਹ ਸਮਾਂ ਸੰਘਰਸ਼ ਭਰਿਆ ਚੱਲ ਰਿਹਾ ਹੈ, ਮੇਰਾ ਸਮਾਂ ਦੁੱਖਾਂ ਭਰਿਆ ਚੱਲ ਰਿਹਾ ਹੈ, ਇੱਕ ਦਿਨ ਸਭ ਠੀਕ ਹੋ ਜਾਵੇਗਾ। ਇਸ ਲਈ ਤੁਹਾਨੂੰ ਖੁਦ ਨੂੰ ਹੀ ਸਮਝਾਉਣਾ ਪਵੇਗਾ। ਤੀਸਰੀ ਸਭ ਤੋਂ ਵੱਧ ਰਹੱਸਮਈ ਗੱਲ ਜੋ ਰਾਜੇ ਨੇ ਆਪਣੇ ਪੁੱਤਰਾਂ ਨੂੰ ਦੱਸੀ, ਉਹ ਇਹ ਹੈ ਕਿ ਕਿਸੇ ਵੀ ਵਿਵਾਦ ਵਿੱਚ ਉਦੋਂ ਤੱਕ ਨਹੀਂ ਪੈਣਾ ਚਾਹੀਦਾ ਜਦੋਂ ਤੱਕ ਤੁਹਾਨੂੰ ਦੂਸਰਿਆਂ ਦੇ ਪੱਖ ਬਾਰੇ ਪਤਾ ਨਾ ਹੋਵੇ। ਦੂਸਰਿਆਂ ਦਾ ਪੱਖ ਸੁਣਨਾ, ਉਹਨਾਂ ਦੀ ਗੱਲ ਸੁਣਨੀ ਬੇਹੱਦ ਜ਼ਰੂਰੀ ਹੈ। ਇਸ ਨਾਲ ਵਿਅਕਤੀ ਦਾ ਗਿਆਨ ਵੱਧਦਾ ਹੈ, ਭਾਵ ਕਈ ਵਾਰ ਇਹ ਹੁੰਦਾ ਹੈ ਕਿ ਸਾਡੇ ਜਿਸ ਵਿਅਕਤੀ ਨਾਲ ਬਹੁਤ ਵਧੀਆ ਸੰਬੰਧ ਹੁੰਦੇ ਹਨ, ਉਸ ਨਾਲ ਸਾਡੀ ਬਹੁਤ ਵਧੀਆ ਗੱਲਬਾਤ ਹੁੰਦੀ ਹੈ ਅਤੇ ਨਾਲ ਹੀ ਕੁਝ ਲੋਕ ਦੁਨੀਆ ਵਿੱਚ ਅਜਿਹੇ ਮੌਜੂਦ ਹਨ ਜਿਨ੍ਹਾਂ ਨੂੰ ਤੁਹਾਡੀ ਇਹ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਉਹ ਲੋਕ ਤੁਹਾਡੇ ਰਿਸ਼ਤੇ ਵਿੱਚ ਕੜਵਾਹਟ ਪੈਦਾ ਕਰਨ ਦੀ ਕੋਸ਼ਿਸ਼ ਕਰਨਗੇ। ਹੁੰਦਾ ਕੀ ਹੈ ਕਿ ਉਹ ਸਾਡੇ ਕਰੀਬੀਆਂ ਬਾਰੇ ਕੋਈ ਉਲਟੀ ਸਿੱਧੀ ਗੱਲ ਕਰ ਸਾਨੂੰ ਭੜਕਾਉਣ ਦੀ ਕੋਸ਼ਿਸ਼ ਕਰਨਗੇ, ਸਾਡੇ ਰਿਸ਼ਤੇ ਵਿੱਚ ਦਰਾੜ ਪੈਦਾ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਲਈ ਸਾਨੂੰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਜਿਸ ਵੀ ਵਿਅਕਤੀ ਬਾਰੇ ਅਸੀਂ ਬੁਰਾ ਸੁਣ ਰਹੇ ਹਾਂ, ਉਸ ਵਿਅਕਤੀ ਤੋਂ ਇੱਕ ਵਾਰ ਜ਼ਰੂਰ ਪੁੱਛ ਲਓ ਕਿ ਮੈਨੂੰ ਤੁਹਾਡੇ ਬਾਰੇ ਕੁਝ ਸੁਣਨ ਨੂੰ ਮਿਲਿਆ ਹੈ। ਉਸ ਤੋਂ ਬਾਅਦ ਹੀ ਕੋਈ ਫੈਸਲਾ ਲਓ, ਕਿਉਂਕਿ ਜੇ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਸਾਨੂੰ ਉਸ ਵਿਅਕਤੀ ਦੇ ਪ੍ਰਤੀ ਨਫ਼ਰਤ ਹੁੰਦੀ ਜਾਵੇਗੀ, ਚਾਹੇ ਸਾਡੀ ਉਸ ਵਿਅਕਤੀ ਨਾਲ ਕਿੰਨੀ ਵੀ ਲੰਬੀ ਜਾਂ ਪੁਰਾਣੀ ਵਾਰਤਾਲਾਪ ਕਿਉਂ ਨਾ ਹੋ ਰਹੀ ਹੋਵੇ। ਕਈ ਵਾਰ ਤਾਂ ਇਹ ਹੁੰਦਾ ਹੈ ਕਿ ਜੋ ਦਿਖਦਾ ਹੈ ਉਹ ਹੁੰਦਾ ਨਹੀਂ ਅਤੇ ਜੋ ਹੁੰਦਾ ਹੈ ਉਹ ਦਿਖਦਾ ਨਹੀਂ। ਅਤੇ ਇਸ ਦੁਨੀਆ ਵਿੱਚ ਰਿਸ਼ਤੇ ਟੁੱਟਣ ਦੀ ਸਭ ਤੋਂ ਵੱਡੀ ਵਜ੍ਹਾ ਇਹ ਵੀ ਹੈ ਕਿ ਬਿਨਾਂ ਮਤਲਬ ਤੋਂ ਕਿਸੇ ਉੱਪਰ ਸ਼ੱਕ ਕਰਨਾ। ਰਾਜੇ ਨੇ ਅੱਗੇ ਕਿਹਾ ਕਿ ਚੰਗਾ ਵਿਅਕਤੀ ਕਦੇ ਵੀ ਇਹ ਨਹੀਂ ਦੱਸੇਗਾ ਕਿ ਉਹ ਬਹੁਤ ਹੀ ਵਧੀਆ ਇਨਸਾਨ ਹੈ, ਜਦੋਂ ਕਿ ਬੁਰਾ ਹਮੇਸ਼ਾ ਵਧੀਆ ਸਾਬਤ ਹੋਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ, ਕਿਉਂਕਿ ਉਹ ਧੋਖੇ ਨਾਲ ਸਾਡੇ ਦਿਲ ਨੂੰ ਜਿੱਤਣ ਦੀ ਕੋਸ਼ਿਸ਼ ਕਰੇਗਾ। ਅਜਿਹੇ ਲੋਕ ਦੁਨੀਆ ਵਿੱਚ ਬਹੁਤ ਸਾਰੇ ਹਨ ਜੋ ਧੋਖੇ ਨਾਲ ਸਾਨੂੰ ਉਲਝਾ ਕੇ ਸਾਡਾ ਦਿਲ ਜਿੱਤਣ ਦੀ ਕੋਸ਼ਿਸ਼ ਕਰਨਗੇ ਅਤੇ ਅਸੀਂ ਬਹੁਤ ਛੇਤੀ ਅਜਿਹੇ ਲੋਕਾਂ ਦੇ ਜਾਲ ਵਿੱਚ ਫਸ ਵੀ ਜਾਂਦੇ ਹਾਂ। ਜੋ ਵਧੀਆ ਇਨਸਾਨ ਹੈ ਉਹ ਤਾਂ ਦੱਸ ਹੀ ਨਹੀਂ ਸਕੇਗਾ ਕਿ ਉਹ ਇੱਕ ਵਧੀਆ ਇਨਸਾਨ ਹੈ। ਬੁਰਾ ਇਨਸਾਨ ਚੰਗੇ ਇਨਸਾਨ ਦੀ ਇੰਨੀ ਬੁਰਾਈ ਕਰੇਗਾ ਕਿ ਤੁਹਾਨੂੰ ਵੀ ਲੱਗੇਗਾ ਕਿ ਉਹ ਇੱਕ ਬੁਰਾ ਇਨਸਾਨ ਹੈ। ਫਿਰ ਤੁਸੀਂ ਵੀ ਉਸ ਸੱਚੇ ਇਨਸਾਨ ਤੋਂ ਦੂਰੀਆਂ ਬਣਾਉਣ ਲੱਗੋਗੇ, ਜੋ ਕਿ ਅੱਜ ਦੇ ਸਮੇਂ ਵਿੱਚ ਹੋ ਵੀ ਰਿਹਾ ਹੈ। ਰਾਜੇ ਨੇ ਅੱਗੇ ਕਿਹਾ ਕਿ ਜੇਕਰ ਤੁਸੀਂ ਮੇਰੀਆਂ ਇਹ ਤਿੰਨ ਗੱਲਾਂ ਨੂੰ ਹਮੇਸ਼ਾ ਯਾਦ ਰੱਖੋਗੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਪਰੇਸ਼ਾਨ ਨਹੀਂ ਹੋਵੋਗੇ, ਕਦੇ ਵੀ ਕਿਸੇ ਮੁਸੀਬਤ ਵਿੱਚ ਨਹੀਂ ਪਵੋਗੇ ਅਤੇ ਜੇਕਰ ਪਵੋਗੇ ਵੀ ਤਾਂ ਮੇਰੀਆਂ ਇਹ ਤਿੰਨ ਗੱਲਾਂ ਤੁਹਾਨੂੰ ਉਸ ਮੁਸੀਬਤ ਵਿੱਚੋਂ ਕੱਢ ਲੈਣਗੀਆਂ। ਦੋਸਤੋ, ਰਾਜੇ ਦੀਆਂ ਉਹ ਤਿੰਨ ਗੱਲਾਂ ਜਾਂ ਸਿੱਖਿਆ ਸਾਡੇ ਲਈ ਵੀ ਕਿਸੇ ਵਰਦਾਨ ਤੋਂ ਘੱਟ ਨਹੀਂ ਹਨ। ਜੇਕਰ ਅਸੀਂ ਵੀ ਇਹ ਤਿੰਨ ਗੱਲਾਂ ਤੇ ਅਮਲ ਕਰਾਂਗੇ ਤਾਂ ਸਾਡੇ ਨਾਲ ਵੀ ਕੋਈ ਧੋਖਾ ਜਾਂ ਚਲਾਕੀ ਨਹੀਂ ਕਰ ਸਕੇਗਾ।